ਆ ਵੀਰਾ ਮਿਲ ਲੈਂਦਾ ਸਾਨੂੰ
ਬੀਬੀ ਬਸ ਬਸ ਬੀਬੀ ਇਹ ਭਗਵੰਤ ਮਾਨ ਜੀ ਭਗਵੰਤ ਮਾਨ ਕੋਲ ਬੇਨਤੀ ਕਰੋ ਸਾਡੇ ਬੱਚੇ ਲੈ ਗਏ ਨੇ। ਇਹ ਭਗਵੰਤ ਮਾਨ ਜੀ ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ ਬੇਨਤੀ ਕਰੋ ਭਗਵੰਤ ਮਾਨ ਅੱਗੇ ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ ਸਾਡੇ ਬੇਨਤੀ ਆ ਤੁਹਾਡੇ ਅੱਗੇ, ਸਾਡੇ ਬੱਚੇ ਦੇ ਵਿੱਚ ਨਾ ਆਵੇ। ਸਾਡੇ ਬੇਨਤੀ ਆ
ਇੱਕ ਮਿੰਟ ਭੈਣ ਜੀ ਅੱਜ ਕੋਰਟ 'ਚ ਪੇਸ਼ ਕਰਨ ਆਏ ਸੀ, ਕੀ ਕਰ ਰਹੇ ਆ
ਸਾਨੂੰ ਕੁਝ ਬੱਚੇ ਨਹੀਂ ਮਿਲਾਏ ਗਏ, ਸਾਨੂੰ ਹੁਣ ਬੱਚੇ ਨਾਲ ਨਹੀਂ ਮਿਲਾਇਆ।
ਪੁਲਿਸ ਆਈ ਲੈ ਕੇ ਲੰਘ ਗਈ।
ਬੇਕਸੂਰ ਬੇਕਸੂਰ ਬੱਚੇ ਨੇ ਸਾਡੇ, ਧੱਕੇ ਮਾਰ ਕੇ ਸਾਡੇ ਬੱਚਿਆਂ ਨੂੰ ਲੈ ਕੇ ਗਏ ਨੇ। ਉਹ ਇੰਡੀਆ ਦੇ ਪਤਾ ਨੀ ਕੀ ਕੀ ਜ਼ੁਲਮ ਕੀਤੇ ਨੇ ਸਾਡੇ ਬੱਚਿਆਂ ਨਾਲ। ਹੁਣ ਵੀ ਸਾਡੇ ਬੱਚੇ ਮਿਲਾ ਦੋ ਭਗਵੰਤ ਮਾਨ ਸੁਣ ਲਾ ਭਗਵੰਤ ਮਾਨ ਸਾਡੇ ਬੱਚੇ ਮਿਲਾ ਦੋ।
ਕੀ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਉਹ ਭਗਵੰਤ ਮਾਨ
ਇੱਕ ਇੱਕ ਮਿੰਟ
ਤੇ ਮੁੰਡਿਆਂ ਨੂੰ 9 ਮਹੀਨੇ ਥਾਣੇ ਲਾ ਕੇ ਆਏ ਨੇ।
ਭਗਵੰਤ ਮਾਨ ਸਾਡੇ ਬੱਚੇ ਮਿਲਾ ਦੋ
ਇੱਕ ਮਿੰਟ ਇੱਕ ਇੱਕ ਮੈਂ ਪੁੱਛਦਾ ਇੱਕ ਮਿੰਟ ਇੱਕ ਮਿੰਟ।
ਰਿਪੋਰਟ ਹੋ ਕੇ ਆਏ ਨੇ ਮਿਲਣ ਤੱਕ ਨਹੀਂ ਦਿੱਤਾ।
ਭੈਣ ਜੀ ਕੀ ਇੱਧਰ ਦੇਖਿਓ ਜੀ। ਹਾਂਜੀ ਕੀ ਹਾਂਜੀ।
ਆਏ ਆਏ ਮੈਂ ਸ਼ੂਗਰ ਦੀ ਮਰੀਜ਼ ਆ, ਮੈਂ ਕੱਲ ਦੀ ਟੈਨਸ਼ਨ ਲਈ ਮੈਂ ਆਪਣੇ ਬੱਚਿਆਂ ਵਿੱਚ।
ਕਿਹਾ ਜੀ ਸਾਡੇ ਬੱਚੇ ਇਹਨਾਂ ਨੇ ਫੜੇ ਹੋਏ ਨੇ ਕੱਲ ਦੇ।
ਹਾਂ।
ਡਿਪੋਰਟ ਹੋ ਕੇ ਆਏ ਨੇ ਅਮਰੀਕਾ ਤੋਂ।
ਅੱਛਾ, ਕੀ ਕੀ ਹੁਣ ਕੀ ਬਣਿਆ ਫਿਰ ਕੀ ਕੀ-
ਹੁਣ ਕੇਸ ਬਣਾ ਕੇ ਇਹਨਾਂ ਨੇ ਅੰਦਰ ਕੀਤਾ, ਸਾਨੂੰ ਮਿਲਣ ਤੱਕ ਨਹੀਂ ਦਿੱਤਾ। ਮਿਲਣ ਤਾਂ ਦਿਓ ਸਾਨੂੰ ਘੱਟੋ ਘੱਟ।
ਅੱਛਾ।
ਮਿਲਣ ਤਾਂ ਦਿਓ।
ਹੂੰ।
ਇੰਨਾ ਵੀ ਸਰਕਾਰ ਮਰ ਗਈ ਹੈ, ਕੁਛ ਵੀ ਨਹੀਂ ਕਰ ਸਕਦੀ, ਮੁਲਾਜ਼ਮਾਂ ਨੂੰ ਵੀ ਕਹਿ ਸਕਦੀ।
ਹੂੰ।
ਇਹ ਕਰਾਣਾ ਦਿੱਲੀ ਵਾਲਾ ਹਾਲ ਇੱਥੇ ਕਰਾਣਾ ਤੁਸੀਂ ਕਰਾਓ ਇੱਥੇ ਵੀ ਇਹੀ ਹਾਲ ਹੋਏਗਾ।
ਆ ਵੀਰਾ ਮਿਲ ਲੈਂਦਾ ਸਾਨੂੰ।
ਬੀਬੀ ਬਸ ਬਸ ਬੀਬੀ ਇਹ ਭਗਵੰਤ ਮਾਨ ਜੀ ਭਗਵੰਤ ਮਾਨ ਕੋਲ ਬੇਨਤੀ ਕਰੋ ਸਾਡੇ ਬੱਚੇ ਲੈ ਗਏ ਨੇ। ਇਹ ਭਗਵੰਤ ਮਾਨ ਜੀ ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ ਬੇਨਤੀ ਕਰੋ ਭਗਵੰਤ ਮਾਨ ਅੱਗੇ ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ ਸਾਡੇ ਬੇਨਤੀ ਆ ਤੁਹਾਡੇ ਅੱਗੇ, ਸਾਡੇ ਬੱਚੇ ਨੂੰ ਬਚਣਾ ਹੋਵੇ। ਸਾਡੇ ਬੇਨਤੀ ਆ
ਇੱਕ ਮਿੰਟ ਇੱਕ ਮਿੰਟ ਭੈਣ ਜੀ ਅੱਜ ਕੋਰਟ 'ਚ ਪੇਸ਼ ਕਰਨ ਆਏ ਸੀ, ਕੀ ਕਰ ਰਹੇ ਆ
ਸਾਨੂੰ ਕੁਝ ਬੱਚੇ ਨਹੀਂ ਮਿਲਾਏ ਗਏ, ਸਾਨੂੰ ਬੱਚੇ ਨਾਲ ਨਹੀਂ ਮਿਲਾਇਆ।
ਪੁਲਿਸ ਆਈ ਲੈ ਕੇ ਲੰਘ ਗਈ।
ਬੇਕਸੂਰ ਬੇਕਸੂਰ ਬੱਚੇ ਨੇ ਸਾਡੇ, ਧੱਕੇ ਮਾਰ ਕੇ ਸਾਡੇ ਬੱਚਿਆਂ ਨੂੰ ਲੈ ਕੇ ਗਏ ਨੇ। ਉਹ ਇੰਡੀਆ ਦੇ ਪਤਾ ਨੀ ਕੀ ਕੀ ਜ਼ੁਲਮ ਕੀਤੇ ਨੇ ਸਾਡੇ ਬੱਚਿਆਂ ਨਾਲ। ਹੁਣ ਵੀ ਸਾਡੇ ਬੱਚੇ ਮਿਲਾ ਦੋ ਭਗਵੰਤ ਮਾਨ ਸੁਣ ਲਾ, ਭਗਵੰਤ ਮਾਨ ਸਾਡੇ ਬੱਚੇ ਮਿਲਾ ਦੋ। ਉਹ ਭਗਵੰਤ ਮਾਨ
ਇੱਕ ਇੱਕ ਮਿੰਟ
ਤੇ ਮੁੰਡਿਆਂ ਨੂੰ 9 ਮਹੀਨੇ ਥਾਣੇ ਲਾ ਕੇ ਆਏ ਨੇ।
ਭਗਵੰਤ ਮਾਨ
ਇੱਕ ਮਿੰਟ, ਇੱਕ ਮਿੰਟ
ਬੱਚੇ ਮਿਲਾ ਦੋ।
ਉੱਥੇ ਡਿਪੋਰਟ ਹੋ ਕੇ ਆਏ ਨੇ ਮਿਲਣ ਤੱਕ ਨਹੀਂ ਦਿੱਤਾ।
ਇੱਕ ਮੈਂ ਪੁੱਛਦਾ ਇੱਕ ਮਿੰਟ ਇੱਕ ਮਿੰਟ।
ਭੈਣ ਜੀ ਕੀ ਇੱਧਰ ਦੇਖਿਓ ਜੀ। ਹਾਂਜੀ ਕੀ ਹਾਂਜੀ।
ਆਏ ਆਏ ਮੈਂ ਸ਼ੂਗਰ ਦੀ ਮਰੀਜ਼ ਆ, ਮੈਂ ਕੱਲ ਦੀ ਟੈਨਸ਼ਨ ਲਈ ਮੈਂ ਆਪਣੇ ਬੱਚਿਆਂ ਵਿੱਚ।
ਕਿਹਾ ਜੀ ਸਾਡੇ ਬੱਚੇ ਇਹਨਾਂ ਨੇ ਫੜੇ ਹੋਏ ਨੇ ਕੱਲ ਦੇ।
ਹਾਂ।
ਡਿਪੋਰਟ ਹੋ ਕੇ ਆਏ ਨੇ ਅਮਰੀਕਾ ਤੋਂ।
ਅੱਛਾ, ਕੀ ਕੀ ਹੁਣ ਕੀ ਬਣਿਆ ਫਿਰ ਕੀ
ਹੁਣ ਕੇਸ ਬਣਾ ਕੇ ਇਹਨਾਂ ਨੇ ਅੰਦਰ ਕੀਤਾ, ਸਾਨੂੰ ਮਿਲਣ ਤੱਕ ਨਹੀਂ ਦਿੱਤਾ। ਮਿਲਣ ਤਾਂ ਦਿਓ ਸਾਨੂੰ ਘੱਟੋ ਘੱਟ।
ਅੱਛਾ।
ਮਿਲਣ ਤਾਂ ਦਿਓ।
ਹੂੰ।
ਇੰਨਾ ਵੀ ਸਰਕਾਰ ਮਰ ਗਈ ਹੈ, ਕੁਛ ਵੀ ਨਹੀਂ ਕਰ ਸਕਦੀ, ਮੁਲਾਜ਼ਮਾਂ ਨੂੰ ਵੀ ਕਹਿ ਸਕਦੀ।
ਹੂੰ।
ਇਹ ਕਰਾਣਾ ਦਿੱਲੀ ਵਾਲਾ ਹਾਲ ਇੱਥੇ ਕਰਾਣਾ ਤੁਸੀਂ ਕਰਾਓ ਇੱਥੇ ਵੀ ਇਹੀ ਹਾਲ ਹੋਏਗਾ।